ਹਾਏ ਲੈ, ਤੂੰ ਰੱਖੀ ਲੱਗਦੀ ਆ ਮੈਨੂੰ ਤਾਂ ਆਹ।
ਹੈ ਕਿਹੜੀ ਨਾ ਕਿਸੇ ਦਾ ਨਾ ਬਾਅਦ ਮੇਰਾ ਤਾਂ
ਚੱਲ ਉਹ ਤਾਂ ਸ਼ਰੇਆਮ
ਨਾ ਵੀਰੇ
ਬਦਨਾਮ ਹੀ ਆ
ਹੀ ਆ।
ਦਾ।
ਆਪਣਾ,
ਆ ਤੇਰੀ ਗੱਡੀ ਚੋਂ ਨਿਕਲੀ ਆ।
ਮੇਰਾ ਥੋੜੀ ਨਾ ਪਲਾਨ, ਮੈਂ ਤਾਂ ਰੱਖੀ ਨਹੀਂ ਬੋਤਲ। ਕਿੰਨੇ ਰੱਖੀ?
ਐਡੀ ਪੱਗ ਦੀ ਤੇ ਚਿੱਟਿਆਂ ਦੀ ਕਦਰ ਕਰਨੀ ਆ, ਆਪਾਂ ਦਾਰੂ ਦੇ ਨੇੜ ਦੀ ਨੰਗੀ ਦਾ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਅੱਜ ਦਾ ਵਲੌਗ ਨਹੀਂ, ਵਲੌਗ ਹੈਗਾ prank। Prank ਆਪਾਂ ਕਰਨਾ ਗੱਗੂ ਨਾਲ। ਤੁਹਾਨੂੰ ਸਾਰਿਆਂ ਨੂੰ ਪਤਾ ਜਿਵੇਂ ਕਿ ਗੱਗੂ ਆਪਣਾ ਹੈਗਾ ਵੈਜੀਟੇਰੀਅਨ ਨਹੀਂ ਕਿਹਾ ਤੇ ਨਾਨ ਵੈਜ ਤਾਂ ਖਾ ਲੈਂਦਾ, ਪਰ ਦਾਰੂ ਦੂਰੂ ਅਲਕੋਹਲ ਜਾਂ ਨਸ਼ੇ ਪੱਤੇ ਤੋਂ ਦੂਰ ਰਹਿੰਦਾ ਬਈ। ਉਹ ਉਹ ਗਿਆ ਆ ਸਾਡੇ ਗਵਾਂਢ 'ਚ ਵਿਆਹ ਤੇ, ਠੀਕ ਆ, ਵਿਆਹ ਤੇ ਗਿਆ, ਹੁਣ ਵਾਪਸ ਆਇਆ। ਤੈਨੂੰ ਦੱਸਦਾ ਮੈਂ ਗੱਡੀ ਦੇ ਉੱਤੇ ਵਾਪਸ ਤੇ ਆਪਾਂ ਉਹਦੀ ਗੱਡੀ ਦੇ ਵਿੱਚ ਰੱਖਣੀ ਆ ਦਾਰੂ ਦੀ ਬੋਤਲ ਜਿਹੜੀ ਆਪਣੀ ਪੀਤੀ ਅੱਧੇ ਹਾਫ। ਤੁਹਾਨੂੰ ਪਤਾ like this man, alcoholic man, ਜਿਹੜੇ ਪੀ ਲੈਂਦੇ ਥੋੜੀ ਬੱਚ ਦਾਰੂ ਹਨਾ, ਉਹਨਾਂ ਬਾਤਾਂ ਨੂੰ ਸਮਝਦੇ ਹੋਣਗੇ। ਇੱਕ ਅੱਧੀ ਬੋਤਲ ਆਪਣੇ ਕੋਲ ਪਈ ਹੁੰਦੀ ਆ, ਅੱਧੀ ਖਾਲੀ ਬੋਤਲ ਲਕੋ ਕੇ ਵੀ ਆਪਾਂ ਪੂਰੀ ਵਧੀਆ ਥਾਂ ਤੇ ਰੱਖੀ ਦੀ ਆ ਬੋਤਲ, ਦੇਖ ਸਕਦੇ ਆ। ਇਹ ਕਦੇ ਕਦੇ ਜਿਹੜੀ ਦਾਰੂ ਵੱਧ ਜਾਵੇ, ਇਹ ਆਪਾਂ ਹੁਣ ਲਕੋ ਕੇ ਜਾਣੀ ਆ। ਇੱਧਰ ਲਕੋ ਕੇ ਚੱਲ ਗਏ, ਕਿਸੇ ਨੂੰ ਪਤਾ। ਓਹੋ, ਨਹੀਂ ਨਹੀਂ, ਯੈਸ, ਇੱਕ ਮਿੰਟ ਰੁਕ ਜਾ, ਇੱਧਰ ਨਹੀਂ, ਪਿੱਛੋਂ ਦਿਖੂਗੀ ਨਾ, ਇੱਥੇ। ਲਓ ਜੀ, ਆਪਾਂ ਬੋਤਲ ਲਕੋ ਲਈ ਆ, ਹੌਲੀ ਜਿਹੇ ਗੱਗੂ ਨਾਲ ਗੱਡੀ 'ਚ ਰੱਖ ਦਿੰਦੀ ਆ, ਠੀਕ ਆ। ਆਪ ਤਾਂ ਅੰਦਰ ਵੜ ਗਿਆ ਵਾ ਵੇਖਣ ਵੀ ਕੀ ਹੋਇਆ ਕੀ ਨਹੀਂ ਹੋਇਆ, ਪਰ ਬਾਹਰ ਥੋੜੀ ਨਾ ਪਤਾ ਉਹਦੇ ਨਾਲ ਕੀ ਕਹਾਣੀ ਵਾਪਰ ਜਾਣੀ ਆ। ਇਹ ਦਾਰੂ ਦੀ ਬੋਤਲ ਹੌਲੀ ਜਿਹੇ ਪੋਲੇ ਜੇ ਆਪਾਂ ਉਹ ਗੱਡੀ ਤੇ ਰੱਖ ਆਉਣੀ ਆ। ਗੁਰਿੰਦਰ, ਚਾਬੀ ਲੈ ਆਣਾ, ਤੇਰੇ ਕੋਲ ਹੀ ਆ ਨਾ ਚਾਬੀ?
ਹਾਂ, ਚਾਬੀ ਮੇਰੇ ਕੋਲ ਹੀ ਆ।
ਬਸ ਠੀਕ ਆ, ਮੈਂ ਤੈਨੂੰ ਦੱਸਦਾ ਕਿੱਥੇ ਰੱਖਣੀ ਆਪਾਂ ਬੜੀ ਵਧੀਆ ਤਰੀਕੇ ਨਾਲ, ਕਿਸੇ ਨੂੰ ਜਿਹੜਾ ਪਤਾ ਬਣਾ ਲੱਗੇ।
ਅਨਲੌਕ ਹੀ ਕੀਤੀ। ਹੂੰ।
ਠੇਕੇਦਾਰ ਸਾਹਿਬ ਨੇ ਵਿਖਾ ਕਿੱਥੇ ਚੜੇ ਫਿਰਦੇ ਪੈੜ ਤੇ। ਗੱਗੂ ਖਾ ਉਧਰ ਗੇੜੇ ਕੱਢਦਾ ਫਿਰਦਾ। ਗੱਗੂ ਓਏ, ਕਿੰਨਾ ਕੰਮ ਹੋ ਗਿਆ
ਬਹੁਤ ਵਧੀਆ ਹੋਇਆ ਪਿਆ, ਬਹੁਤ ਘੈਂਟ ਬਣ ਗਿਆ ਮਾਹੌਲ।
ਹੈ? ਪਰ ਲੈਂਟਰ ਉੱਤੇ ਵਾਲਾ ਮੈਨੂੰ ਲੱਗਦਾ ਜ਼ਿਆਦਾ ਸਾਫ਼ ਹੋਇਆ ਥੱਲੇ ਵਾਲੇ ਨਾਲੋਂ ਵੀ।
ਹਾਂ, ਉੱਤੇ ਵਾਲੇ ਲੈਂਟਰ ਤੇ ਉਹ ਮੇਰੇ ਹਿਸਾਬ ਨਾਲ ਡੀਜ਼ਲ ਜ਼ਿਆਦਾ ਪਾਇਆ ਸੀ।
ਨਹੀਂ, ਡੀਜ਼ਲ ਵੀ ਬਾਈ, ਵਾਈਬ੍ਰੇਟਰ ਦੀ ਵੀ ਬਹੁਤ ਹਨੇਰੀ ਲਿਆਂਦੀ ਇਹਨਾਂ ਨੇ।
ਹਾਂ, ਵਾਈਬ੍ਰੇਟਰ ਨਾਲ ਲੈਂਟਰ ਵੇਖੋ ਕਿੰਨਾ ਸਾਫ਼ ਜਿਹੜਾ ਮਿਸਤਰੀ ਸਾਹਿਬ।
ਹਾਂ, ਮਿਸਤਰੀ ਸਾਹਿਬ ਤਾਂ ਇੱਧਰ ਫਸੇ ਪਏ ਆ, ਠੇਕੇਦਾਰ ਸਾਹਿਬ ਤਾਂ ਉਹਦਾ ਉੱਧਰ ਕਾਕੜਿਆ। ਵੇਖੋ ਤਾਂ ਹੀ ਕੰਮ ਚੱਲਣ ਦਿਆ ਪੂਰਾ ਜੰਗੀ ਪੱਧਰ ਤੇ। ਹਾਂ, ਉੱਤੇ ਵੀ ਚੜ ਕੇ ਵੇਖ ਕੇ ਆ ਮੜਾ ਜਾ। ਲਓ ਹੁਣ ਗੱਗੂ ਹੁਣ ਚਲ ਗਿਆ ਪਰ ਨੂੰ। ਓਹੋ,
ਅਨਲੌਕ ਕਰਿਆ।
ਹੋ ਗਿਆ ਹੁਣ। ਠੀਕ ਆ, ਇਹ ਆ ਚੁੱਕੋ, ਇੱਥੇ ਰੱਖ ਦਿੰਨੇ ਵਧੀਆ ਤਰ੍ਹਾਂ। ਚਲੋ ਫੇਰ ਆ ਗਿਆ ਗੱਗੂ। ਵੈਸੇ ਅੱਜ ਇੱਕ ਗੱਲ ਆ, ਗੱਗੂ ਵਿਆਹ ਦੇ ਵੇਲੇ ਟਾਈਮ ਨਹੀਂ ਗਿਆ, ਕਹਿੰਦਾ ਅੱਜ ਵੇਲਾ ਉੱਠ ਕੇ। ਅੱਗੇ ਪਿੱਛੇ ਹੂੰ ਕਹਿ ਰਹੀ ਨਾ, ਮੈਂ ਇਹਨੂੰ ਕਹਿੰਦਾ ਵਿਆਹ ਵੀ ਤੇ ਜਾਣ ਨੂੰ ਨਾ, ਇਹ ਨਹੀਂ ਕਦੇ ਵਿਆਹ ਦੇ ਪਿਓ ਦਾ ਪੁੱਤ ਟਾਈਮ ਨਾਲ ਪਹੁੰਚਿਆ।
ਨਹੀਂ ਤੇ ਅੱਜ ਕੇ ਦੂਰ ਗਿਆ ਸੀ ਕਿ ਲਾਗੇ ਸੀ?
ਗਿਆ ਤਾਂ ਚੱਲ ਮਾਨਸੇ ਏਰੀਏ 'ਚ ਸੀ, ਦੂਰ ਗਿਆ ਸੀ, ਚੱਲ ਆਪਣੇ ਤਾਂ ਹੈਗੀ ਵਾੜ ਵਾਵਾ।
ਅੱਛਾ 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 ਅੱਛਾ।
ਪਰ ਸਮਝ ਨਹੀਂ ਆਈ ਅੱਜ ਕਾਰਨ ਕੀ ਸੀ ਏਡੀ ਛੇਤੀ ਉੱਠ ਕੇ ਜਾਂਦਾ ਨਾ, ਕੀ ਚੱਕਰ ਕੀ ਪੈ ਗਿਆ ਨਾ ਵੀ ਆ ਤੜਕੇ ਹੀ ਸੱਤ ਵਜੇ ਉੱਠ ਕੇ ਤਿਆਰ ਤੀਰ ਹੋ ਗਏ ਆ।
ਹੂੰ
ਪਕੌੜਿਆਂ ਦੀ ਭੁੱਖ ਲੱਗੀ ਹੋਣੀ ਨਾ ਜਿਆਦੀ।
ਐਡੀ ਵੀ ਕਾਹਦੀ ਪਕੌੜਿਆਂ ਦੀ ਭੁੱਖ ਲੱਗੀ, ਮੈਂ ਤੁਹਾਨੂੰ ਦੱਸਦਾ। ਇਧਰੋਂ ਕੁੜੀ ਵਾਲੇ ਹੀ ਆਪਾਂ ਸ਼ਗਨ ਲਾਉਣ ਜਾਣਾ ਸੀ ਪੈਲਸ 'ਚ, ਮੁੰਡੇ ਵਾਲੇ ਪੈਲਸ 'ਚ ਆਏ ਨਹੀਂ, ਇਹ ਪਹਿਲਾਂ ਪਹੁੰਚ ਗਏ। ਪੁੱਛ ਲੈ ਇਹਨੂੰ, ਪੁੱਛੀ ਕਿੱਥੇ ਗੱਗੂ ਨੂੰ ਆਵਾਜ਼ ਮਾਰੀ। ਗੱਗੂ ਓਏ, ਇਹਨਾਂ ਨੇ ਦੱਸੀ ਅੱਜ ਕੀ ਹੋਇਆ ਵਿਆਹ ਤੇ ਗਿਆ ਜਿੱਥੇ?
ਉਹ ਕਹਿੰਦੇ ਨਾ ਭਰਾਵੋ, ਉਹ ਹੀ ਉਹ ਮਤਲਬ ਜਿੱਦਾਂ ਪਹਿਲਾਂ ਲੋਕ ਬੱਸਾਂ 'ਚ ਜਾਂਦੇ ਸੀ ਨਾ, ਕਹਿੰਦੇ ਤਿੰਨ ਘੰਟੇ ਲੱਗੇ, ਕਹਿੰਦੇ ਤਿੰਨ ਘੰਟੇ ਲੱਗਣੇ।
ਉੱਚੀ ਬੋਲ ਕੇ ਦੱਸੀ ਮਾੜਾ ਜਿਹਾ। ਹੈਂ
ਮੈਂ ਉਹਨਾਂ ਨੂੰ ਕਿਹਾ ਬਹੁਤ ਜਲਦੀ ਜਾਣ ਦੇ, ਘੰਟਾ ਇੱਕ ਜਾਂ ਦਸ ਮਿੰਟ ਲੱਗਣੇ ਆ ਉੱਤੇ।
ਹੈਂ
ਇੱਕ ਘੰਟਾ ਦਸ ਮਿੰਟ ਮੈਂ ਮਾਨਸੇ ਚੱਲ ਗਿਆ।
ਨਹੀਂ ਤੇ ਉਹ ਕੀ ਗੱਲ ਕੀ ਹੋਈ ਉੱਥੇ? ਕਹਿੰਦਾ ਜਾਂਦੇ ਸਰ ਕਹਿੰਦਾ ਮੁੰਡੇ ਵਾਲੇ ਤਾਂ ਆਏ ਨਹੀਂ, ਕਹਿੰਦਾ ਅੱਗੋਂ।
ਕੋਈ ਵੀ ਨਹੀਂ ਆਇਆ ਭਰਾਵਾ, ਅਸੀਂ ਇਕੱਲੇ ਖੜੇ ਪੈਰ ਥੱਕੇ।
ਹੈਂ
ਦੋ ਇਹਨੂੰ ਕਹੋ ਪੌਣੇ ਦੋ ਘੰਟੇ ਵੇਟ ਕੀਤੀ ਆ।
ਹੂੰ ਹੋਰ
ਹੈਂ ਵੇਖ ਲੈ ਏਡੀ ਕਾਹਲੀ, ਐਡਾ ਕੀ ਤੈਨੂੰ ਐਨਰਜੀ ਆਈ ਅੱਜ ਤੜਕੇ ਤੜਕੇ?
ਕਿ ਉਹਨਾਂ ਨੂੰ ਮੈਂ ਕਿਹਾ ਜਲਦੀ ਨਾ ਜਾਓ ਬਈ, ਇਹ ਇਹ ਮੇਰਾ ਜਹਾਜ਼ ਹੈਗਾ ਵਾ, ਇਹਨੇ ਘੱਟ ਵੀ ਉਹਨਾਂ ਤੇਲ ਖਾਣਾ ਤੇ ਭਜਾ ਕੇ ਵੀ ਉਹਨਾਂ ਕੰਟਰੋਲ ਜ਼ਿਆਦਾ ਇਹਦਾ।
ਹੈਂ ਵੇਖ ਲੈ ਦੁਨੀਆਦਾਰੀ ਦੀਆਂ ਗੱਲਾਂ ਵੇਖ ਲੈ। ਤੇ ਅੱਜ ਤਾਂ ਪੈਗ ਪਿਆਲਾ ਵੀ ਬੁੜ ਕੇ ਆਉਣਾ ਨਾ ਉੱਥੇ ਪੂਰਾ।
ਰਾਹ ਬੜੀ ਛੇਤੀ ਕਹਿੰਦੇ ਨਾ ਲੋਕ।
ਗੱਗੂ ਹੋਣੀ ਤਾਂ ਵੈਸੇ ਪੀਂਦੇ ਨਹੀਂ ਦਾਰੂ, ਚੱਲ ਆਪਾਂ ਨੂੰ ਪਤਾ, ਪਰ ਇਹਦੇ ਨਾਲ ਤਾਂ ਬਹਿ ਕੇ ਆਏ ਹੋਣੇ ਦਾਰੂ ਪੀਣ ਵਾਲੇ ਬੰਦੇ ਫੋਰਚੂਨਰ 'ਚ।
ਪਤਾ ਨਹੀਂ ਪਤਾ ਨਹੀਂ। ਹੂੰ ਉਹ ਆ
ਵੈਸੇ ਇੱਕ ਗੱਲ ਆ, ਆਪਾਂ ਨੂੰ ਨਹੀਂ ਵੈਸੇ ਇਹਨੇ ਕਦੇ ਨਾ ਦਾਰੂ ਦੂਰੂ ਰੱਖਣ ਦਿੱਤੀ ਹੈ ਨਾ ਗੱਡੀ 'ਚ।
ਆਇਆ। ਹੂੰ ਚਾਚਾ ਆਇਆ, ਚਾਚਾ ਆਇਆ ਨਾਲ।
ਹੈ ਉਹ ਪੀਂਦਾ ਨਾ ਦਾਰੂ?
ਹਾਂ, ਦੋ ਤਿੰਨ ਜਣੇ ਹੋਰ ਵੀ।
ਹਾਂ ਹੈ ਗੱਗੂ ਓਏ, ਓ ਗੱਡੀ ਦਾਰੂ ਦੂਰੂ ਦੇਣੀ?
ਦਾਰੂ ਕੌਣ ਲੈ ਆਊਗਾ?
ਵੇਖ ਲਾ ਤੂੰ ਆਪਦੇ ਵਾਲੀ ਧੰਨ। ਮੈਂ ਜਦੋਂ ਵਿਆਹ ਤੇ ਜਾਂਦਾ ਮੈਨੂੰ ਆਉਂਦੇ ਨੂੰ ਇਹ ਗੱਲ ਹੀ ਸੁਣਨ ਨੂੰ ਮਿਲਦੀ ਕਿ ਦਾਰੂ ਦੂਰੂ ਨਾ ਹੋਵੇ, ਠੀਕ ਹੈ ਨਾ, ਦਾਰੂ ਦੂਰੂ ਨਾ ਵਿੱਚ ਪਈ।
ਸੋਫੀ ਗਿਆ ਪੁੱਛੀ
ਪਰ ਜਿਹੜੇ ਤੇਰੇ ਨਾਲ ਗਏ ਨਾ ਬੰਦੇ, ਉਹਨਾਂ ਤੇ ਨਹੀਂ ਮੈਂ ਯਕੀਨ।
ਉਹ ਜਾ ਕੇ ਦੱਸ ਅੰਕਲ ਦੀ ਗੱਲ।
ਕਿਹੜੇ ਅੰਕਲ ਦੀ?
ਉਹ ਅੰਕਲ ਸੀਗਾ ਰਾਜ, ਉਹ ਕਹਿੰਦਾ ਬੋਤਲ ਲੈ ਲਈਏ ਰਾਹ ਚੋਂ, ਵੀਰਾਂ ਆਂਦਾ ਨਹੀਂ।
ਕੀ ਕਹਿੰਦਾ? ਲੈ ਐਵੇਂ ਕਿਉਂ ਨਹੀਂ? ਨਹੀਂ ਬਾਈ, ਜਿਹੜੇ ਪੀਣ ਵਾਲੇ ਨਾ ਗੱਗੂ, ਮੈਂ ਤੈਨੂੰ ਦੱਸ ਦਿੰਦਾ, ਪੀਣ ਵਾਲੇ ਤਾਂ ਹੱਲ ਕੱਢ ਲੈਂਦੇ ਆਪਦਾ।
ਆਪਾਂ ਪਹਿਲਾਂ ਕਿਹਾ ਗੱਡੀ 'ਚ ਦਾਰੂ ਨਹੀਂ। ਮੈਂ ਪਹਿਲਾਂ ਕਿਹਾ ਗੱਡੀ 'ਚ, ਇਹ ਗੱਡੀ 'ਚ ਦਾਰੂ ਜਮਾ ਨਹੀਂ।
ਬਾਈ ਦਾਰੂ ਦਾ ਅਗਲੇ ਰੱਖ ਹੀ ਲੈਂਦੇ ਜਿਨ੍ਹਾਂ ਨੇ ਪੀਣੀ ਹੋਵੇ ਬਾਈ, ਤੁਹਾਨੂੰ ਵੀ ਪਤਾ ਹੈ।
ਪੀਣਾ ਵਿੱਚ ਚੂਹਾ ਵੜਦਾ। ਇਹ ਗੱਡੀ ਨਹੀਂ ਖਾ ਦਿੰਦਾ ਕਿਸੇ।
ਹੈ
ਹਾਂ
ਚੱਲ ਅੱਜ ਤਲਾਸ਼ੀ ਲਈ ਜਾ ਸਕਦੀ ਆ। ਗੱਗੂ ਸ਼ਰਤ ਲੱਗ ਗਈ ਆ ਜੇ ਗੱਲ ਦੀ ਫਿਰ। ਮੇਰੇ ਹਿਸਾਬ ਨਾਲ ਜਿਹੜੇ ਬੰਦੇ ਪੀਣ ਵਾਲੇ ਆ ਉਹ ਕੋਈ ਨਾ ਕੋਈ ਆਪਦਾ ਹੱਲ ਕਰ ਹੀ ਲੈਂਦੇ, ਉਹਨਾਂ ਨੇ ਪੀਣ ਵਾਲੇ ਬੰਦੇ ਬੋਤਲ ਰੱਖ ਹੀ ਲੈਂਦੇ ਵਿੱਚ।
ਨਹੀਂ ਨਹੀਂ, ਪੀਣ ਨਹੀਂ ਦਿੱਤੀ, ਮੈਂ ਪੁੱਛ ਲਾ ਭਾਵੇਂ
ਹੈਂ ਮੈਂ ਤਾਂ ਨਹੀਂ ਮੰਨਦਾ, ਐਡੀ ਨਹੀਂ ਗੱਲ ਹੋਵੇ ਪੀਣ ਵਾਲੇ ਬੰਦੇ ਰਹਿ ਗਏ ਹੋਣਾ ਨਾ।
ਆ ਜਿੰਦਰ ਗਵਾਹ ਮੇਰਾ,
ਗੱਗੂ ਨਾਲ ਕਰਾਈ ਗੱਲ, ਦੱਸ ਤੂੰ ਜ਼ਿੰਮੇਵਾਰੀ ਲੈਣਾ।
ਮੈਂ ਸਾਹਮਣੇ ਆ, ਕਿਸੇ ਗੱਗੂ ਨਾਲ ਗੱਲ ਕਰਾਂ।
ਓਏ ਕੈਮਰਾ ਨਹੀਂ ਨਾ ਭਰਾਵਾ ਇਹ ਹੈ।
ਕਰਨ ਵੀ ਆ ਗਿਆ ਵਾਪਸ।
ਗੁਰਦੀਪ ਗੱਗੂ ਨੂੰ ਦੱਸ ਹੁਣ, ਗੱਗੂ ਆ ਪੀਂਦਾ ਕਿ ਨਹੀਂ ਪੀਂਦਾ ਹਨਾ? ਇਹ ਸਾਰੇ ਅੱਜ ਪੀਣ ਖਾਣ ਵਾਲੇ ਲੈ ਕੇ ਗਿਆ ਸੀ ਬੰਦੇ ਹੈ ਨਾਲ ਹਨਾ।
guggu ਨਹੀਂ ਪੀਂਦਾ, ਤਾਂ ਹੀ ਤਾਂ ਡਾਈ ਆਇਆ ਸੌ ਦੀ ਸਪੀਡ ਤੇ।
ਤੇ ਵੇਖ ਲੈ ਇਹਨੂੰ ਦੱਸ, ਬੰਦੇ ਪੀਣ ਵਾਲੇ ਆਪਦਾ ਹੱਲ ਕਰ ਲੈਂਦੇ ਕਿ ਨਹੀਂ ਕਰ ਲੈਂਦੇ
ਕਰ ਹੀ ਲੈਂਦੇ ਜਿਨ੍ਹਾਂ ਨੂੰ ਕਰਨਾ ਹੋਵੇ ਕਰ ਹੀ ਲੈਂਦੇ।
ਹਨਾ? ਆ ਵੇ ਹੁਣ ਇਹਦੀ ਗੱਡੀ ਦੀ ਤਲਾਸ਼ੀ ਲਈ, ਮੈਂ ਸੌ ਪਰਸੈਂਟ ਕਹਿੰਦਾ ਵਿੱਚੋਂ ਇੱਕ ਅੱਧੀ ਬੋਤਲ ਲੱਭ ਜਾਣੀ। ਵੇਖ ਲਈ।
ਨਹੀਂ ਨਿਕਲ ਗਈ ਫੋਰਚੂਨਰ।
ਹਾਏ ਲੈ, ਤੂੰ ਗੱਡੀ ਚੋਂ ਨਿਕਲੀ ਬੋਤਲ।
ਵੇਖ ਲਾ, ਆ ਕੀ ਗੱਲ ਹੈ? ਹੈ
ਤੇ ਉਹ ਤਾਂ ਪੀਂਦਾ ਨਹੀਂਗਾ।
ਉਹਦੀ ਗੱਡੀ ਚੋਂ ਬੋਤਲ ਨਿਕਲੀ ਆ।
ਤੇ ਮੈਨੂੰ ਕੀ ਪਤਾ ਕੌਣ ਪੀਂਦਾ ਫਿਰ, ਗੱਡੀ ਦਾ ਉਹਦੇ ਗਈ
ਮੰਮੀ ਪਤਾ ਹੈ, ਜਿਹੜੇ ਨਹੀਂ ਪੀਂਦੇ ਹੁੰਦੇ ਨਾ, ਘਰਦਿਆਂ ਸਾਹਮਣੇ ਸ਼ਰੀਫ ਸ਼ਰੀਫ ਬਣ ਕੇ ਰਹਿੰਦੇ ਹੁੰਦੇ, ਮਗਰੋਂ ਬੜੇ ਵੱਡੇ ਵੱਡੇ ਰਾਜ ਨਿਕਲਦੇ ਹੁੰਦੇ ਆ।
ਲੈ
ਅੱਜ ਹੀ ਪੱਕਾ ਕਰ।
ਤੇ ਇਹ ਤੇ ਨਾ ਕਿਸੇ ਦਾ ਲਾ ਦੇਣਾ ਵਾ ਵੀ ਉਹ ਸੀ ਫਲਾਣਾ ਸੀ।
ਨਾ ਕਿਸੇ ਦਾ ਨਾ, ਬਾਅਦ ਚ ਮੇਰਾ ਤਾਂ ਬਦਨਾਮ ਹੀ ਆ,
ਚੱਲ ਉਹ ਤਾਂ ਸ਼ਰੇਆਮ ਹੀ ਆ,
ਨਾ ਵੀਰੇ ਦਾ
ਆਪਣਾ ਤਾਂ ਬਦਨਾਮ ਹੀ ਕਰ ਦੇਣਾ ਬਾਅਦ ਚੋਂ, ਬਹਾਨਾ ਤਾਂ ਆਪਣਾ ਹੀ ਬਣ ਜਾਣਾ ਹਰੇਕ ਪਾਸੇ, ਕਿ ਨਹੀਂ ਵੀ?
ਉਹ ਤਾਂ ਆਪਾਂ ਨੂੰ ਪਤਾ ਸ਼ਰਮ ਹੀ ਆ, ਸ਼ਰੇਆਮ ਹੀ ਆ ਇਹ ਤਾਂ। ਹਾਂ,
ਸਿੱਧੀ ਜੀ ਗੱਲ ਆ।
ਹੂੰ
ਇਹ ਤਾਂ ਵੈਸੇ ਵੀ ਸ਼ਰੇਆਮ ਆ, ਚਲੋ ਆਪਾਂ ਨੂੰ ਪਤਾ ਹੀ ਲੱਗ ਗਿਆ ਇਹਦੇ ਤਾਂ।
ਇਹ ਤਾਂ ਇਹਨੂੰ ਆਪ ਨੂੰ ਅਕਲ ਚਾਹੀਦੀ ਵੀ ਆਹ ਕੰਮ ਨਾ ਕਰੇ।
ਤੁਰਿਆ, ਚੁੱਪ ਕਰ, ਤੁਰਿਆ ਹੁੰਦਾ
ਤੇ ਤੁਰਿਆ ਹੁੰਦਾ ਤੇ ਤੁਰਿਆ ਵੀ, ਆਪਾਂ ਨੂੰ ਕੀ ਸਹਾਣਾ ਇਹ ਚ?
ਵੀਰ ਜੀ, ਆ ਕਿੱਥੋਂ ਆਈ ਤੇ ਕਿਵੇਂ ਆਈ ਦੱਸੋ?
ਲੈ ਵੇਖ ਲੈ ਹੈ ਆਵੇ ਹੁਣ ਗਾਂਹ ਕੇ ਪੁੱਛ
ਆਉਂਦਾ ਵਾ ਵੀਰਾ।
ਬਾਲੇ ਚੁੱਪ ਕੀਤੇ ਜੇ ਇਹੋ ਜਿਹੇ ਹੁੰਦੇ ਆ।
ਨਹੀਂ, ਹੁਣ ਵਿਆਹ ਤੇ ਗਿਆ ਸੀ ਤੇ ਆ ਕੀ ਆ? ਤੂੰ ਤਾਂ ਲੋਕਾਂ ਨੂੰ
ਕੀ?
ਆ
ਮੱਤਾਂ ਦੇਣਾ ਵਾ।
ਲੈ
ਆ ਤੇਰੀ ਗੱਡੀ ਚੋਂ ਨਿਕਲੀ ਆ।
ਆ ਦੰਦ ਨਿਕਲੀ ਜਾਂਦੇ, ਦੰਦ ਨਿਕਲੀ ਜਾਂਦੇ, ਓਏ
ਤੇਰੀ ਸੀਟ ਕੋਲੋਂ
ਮੈਨੂੰ ਹਾਸਾ
ਓਏ,
ਨਿਕਲੀ ਹੈ।
ਨਿਕਲੀ, ਹਾਸਾ ਆਈ ਜਾਂਦਾ।
ਦੰਦ ਨਿਕਲੀ ਜਾਂਦੇ, ਦੰਦ ਨਿਕਲੀ ਜਾਂਦੇ।
ਤੇਰੇ ਵਿਆਹ 'ਚ ਕਿਹੜੀ ਦਾਰੂ ਚੱਲੀ ਸੀ?
ਆਹਾ,
ਇਹ ਗੱਡੀ 'ਚ ਕਿਵੇਂ ਵੜ ਗਈ?
ਮੈਂ ਤਾਂ ਪਹਿਲਾਂ ਹੀ ਮੈਂ ਤਾਂ ਪਹਿਲਾਂ ਹੀ ਨਿੱਕੇ ਦਾ prank ਸਮਝ ਗਈ ਸੀ।
ਇਹ ਪੇਟੀ ਘਰੇ ਪਈ ਆ।
ਮੇਰਾ ਥੋੜੀ ਨਾ ਪਲਾਨ, ਮੈਂ ਤਾਂ ਰੱਖੀ ਨਹੀਂ।
ਮੈਨੂੰ ਤਾਂ ਪਤਾ, ਮੈਨੂੰ ਪਤਾ, ਸੌਂ ਖਾ ਕੇ ਦੱਸ ਦੇ, ਦਾਰੂ ਪਤਾ ਆਪਣੇ ਘਰੇ ਕਿੱਥੇ ਪਈ ਆ? ਮੈਨੂੰ ਪਤਾ।
ਮੈਨੂੰ ਪਤਾ।
ਹਾਂ,
ਤੇ ਦੂਜੇ ਕਿਹਨੂੰ ਬੰਦੇ ਨੂੰ ਪਤਾ?
ਨਿੱਕੇ ਨੂੰ ਪਤਾ।
ਤੇ ਮੈਂ ਕੋਣ ਬੇ ਤੂੰ ਫਿਰ ਦਾਰੂ ਥੋੜੀ ਨਾ ਮੈਂ ਚੱਕੀ ਉਦਣ ਤੇਰੇ ਸਾਹਮਣੇ ਬਾਤ ਪੀਤੀ ਨਹੀਂ।
ਤੇ ਤੂੰ ਕਿਹੜੀ ਚੱਕੀ? ਚਲਾਕੀਆਂ ਕਿਹਦੇ ਨਾਲ ਕਰਦੇ ਦੱਸ, ਉਹੀ ਗੱਲਾਂ ਨਾ।
ਇਹ ਮੇਰੇ ਸ਼ਰਾ- ਇਹ ਮੇਰੇ ਵਿਆਹ 'ਚ ਚੱਲੀ ਸੀ ਉਹ ਆ।
ਨਹੀਂ ਨਹੀਂ, ਮੈਂ ਨਹੀਂ ਕੋਈ ਚੱਕੀ, ਇਹ ਨਹੀਂ ਚੱਕੀ।
ਕਹਿੰਦਾ ਮੈਂ ਹੀ ਨਹੀਂ ਚੱਕੀ। ਤੂੰ ਕਿਹੜੀ ਚੱਕੀ?
ਇਹੀ ਹੋਈ ਸੀ।
ਤੇ ਤੂੰ ਫਿਰ ਕਿਹੜੀ ਚੱਕੀ?
ਓਏ ਉਹ ਤਾਂ ਮੈਂ ਉਧਰ ਪੀ ਨਹੀਂ ਗਿਆ ਰਾਤ ਨੂੰ ਹੀ।
ਮਤਲਬ ਹੈ ਨਾ ਇਹ ਇਹਨੇ ਇਹ ਕੀ ਇਲਜ਼ਾਮ ਲਾਉਂਦਾ ਮੈਂ ਪੀਤੀ ਆ?
ਹਾਂ,
ਨਹੀਂ ਨਹੀਂ, ਮੈਂ ਕਿਹਾ ਤੇਰੇ ਨਾਲ ਪੀਣ ਵਾਲਾ ਕੋਈ ਨਾ ਕੋਈ ਉਹੋ ਜਿਹਾ ਹੋਣਾ ਸੰਗਾ ਸਾਥੀ ਜਿਹੜਾ ਲੈ ਆਇਆ ਹੋਵੇ ਤਾਂ।
ਪਾਗਲ ਆ ਮੈਂ ਇੱਕ, ਉਹ ਸਾਰੇ ਦਾ ਅੰਕਲ ਸੀ।
ਜਿਹੜਾ ਜਿਹੜਾ ਪੀਣ ਵਾਲਾ ਵੀ ਗਿਆ ਸੀ ਨਾ, ਉਹਨੇ ਵੀ ਨਹੀਂ ਪੀਤੀ, ਐਡਾ ਸਿਆਣਾ ਬੰਦਾ ਗਿਆ ਸੀ ਨਾਲ।
ਦੱਸ
ਹੂੰ
ਹਾਂ, ਕਿਸ ਨੇ?
ਗੁਰਿੰਦਰ ਕੀ ਕਿਹਾ ਉਹ ਮੈਨੂੰ ਅੰਕਲ ਇੱਕ ਕਹਿੰਦਾ ਪੀਣੀ ਆ, ਮੈਂ ਕਿਹਾ ਨਹੀਂ ਆਪਾਂ ਦਾਰੂ ਨਹੀਂ ਪੀਣ ਦੇਣੀ ਗੱਡੀ 'ਚ ਭਾਊ, ਆਪਾਂ ਨਾ ਜਵਾਬ ਆ।
ਨਹੀਂ ਦੇ ਦਿਆ ਕਰ ਯਾਰ ਐਵੇਂ।
ਕਿਉਂ ਦੇ ਦਿਆ ਕਰ?
ਬੱਸ ਕਰਿਆ ਕਰ ਇੱਕ, ਪਤਾ ਮੈਨੂੰ ਦਾਰੂ ਵਾਲਾ ਦਾ।
ਬੜਾ ਸਿਆਣਾ ਵਾ ਤੂੰ।
ਇਹ ਤਾਂ ਮੈਂ ਜਦੋਂ ਪਹਿਲਾਂ ਹੀ ਬੋਤਲ ਹੀ ਚੱਕੀ ਸੀ ਨਾ, ਇਹ
ਇਹ ਨਹੀਂ, ਇਹ ਕਿੰਨੇ ਰੱਖੀ ਸੀਗੀ? ਕਿੰਨੇ ਰੱਖੀ ਸੀ?
ਮੈਂ ਤਾਂ ਨਹੀਂ ਰੱਖੀ, ਪਹਿਲਾਂ ਦੀ ਆ, ਪਹਿਲਾਂ ਦੀ ਰੱਖੀ, ਮੈਂ ਨਹੀਂ ਰੱਖੀ ਰੁਕੀ।
ਰੱਖੀ ਵੀ ਨਿੱਕੇ ਦਾ ਹੀ ਕੰਮ ਆ। ਫੋਰਚੂਨਰ ਚ ਤਾਂ ਆ ਹੀ ਨਹੀਂ ਸਕਦੀ ਜੋ
ਇਹ ਸਹੁੰ
ਤੇ ਬੋਤਲ ਤੇ ਫਿਰ
ਕੱਪੜੇ ਆ।
ਲੈ ਕੇ ਮੈਂ ਨਹੀਂ ਰੱਖੀ।
ਜੇ ਮੇਰੀ ਗੱਲ ਸੁਣ, ਸਵਿਫਟ ਚੋਂ
ਤੇ ਗੱਡੀ 'ਚ ਤੇ ਸਵੇਰ ਜਾ ਨਹੀਂ ਸਕਦੀ, ਗੱਡੀ ਤੇ ਸਵੇਰੇ
ਓਏ ਆ ਕਿਹਦੇ ਆ?
ਮਿਲ ਜਾਂਦੀ, ਸਵਿਫਟ ਚੋਂ
ਇਹ ਲੈ ਕੇ ਗਿਆ।
ਆਹ ਕੱਪੜੇ ਕੀ ਦੇਣੇ ਡਰਾਈ ਕਲੀਨ ਕਰਨੇ?
ਮਿਲ ਜਾਂਦੀ।
ਕੈਟ ਦਾ।
ਦੁਕਾਨ ਤੇ ਦੇ ਦੇ ਜਾਣੋ। ਨਹੀਂ ਨਹੀਂ ਨਹੀਂ, ਡਰਾਈ ਕਲੀਨ ਤਾਂ ਹੀ ਫੋਨ ਆਇਆ, ਗੱਡੀ 'ਚ ਕੱਪੜੇ ਸੀ ਮਾਮਾ, ਕੱਪੜੇ ਤੇ ਨਾਲ ਲੈ ਅਗਲੇ ਨੇ ਰਹਿਣਾ ਹੋਵੇ ਉੱਥੇ ਭਾਵੇਂ।
ਹੂੰ।
ਰਹਿ ਪਏ
ਰਹਿ ਪਏ ਉਹ ਅਗਲੇ।
ਉਹ
ਉਹ।
ਤੇ ਉਹ ਰਹਿ ਪਏ ਉੱਥੇ।
ਰਹਿ ਪਏ ਆ, ਉਹਨਾਂ ਦੇ ਕੱਪੜੇ ਲੈ ਆਇਆ ਤੂੰ,
ਹੂੰ।
ਫੋਨ ਕਿੱਥੇ ਕਾਣ ਕੇ ਆਇਆ ਸੀ?
ਕਰਤੂਤ ਤੂੰ ਕਰ।
ਉਹ ਸਾਨੂੰ ਬਰਨਾਲੇ,
ਤੇ ਫਿਰ ਉਦੋਂ ਤੂੰ ਦੱਸ ਦਿੰਦਾ।
ਬਰਨਾਲਾ ਦਾ ਉਹ ਬਰਨਾਲੇ ਤੋਂ ਵੀ ਸੌ ਕਿਲੋਮੀਟਰ ਗਾਂਹ ਸੀ।
ਨਾ।
ਆਹੋ,
ਹੂੰ।
ਉਦੋਂ ਦੱਸ ਕੇ ਵੀ ਉਹ ਆਉਂਦੇ ਨਹੀਂ ਦੋ ਘੰਟੇ।
ਨਾ,
ਤੇ ਫਿਰ ਹੁਣ ਕਿਵੇਂ ਕਰਨਗੇ?
ਹੁਣ ਤੂੰ ਸੌਂ ਖਾ ਕੇ ਦੱਸ ਦੇ, ਤੂੰ ਰੱਖੀ ਨੀ ਦਾਰੂ ਦੀ ਬੋਤਲ?
ਦੇਖ ਵੀਰ ਜੀ, ਮੇਰੀ ਗੱਲ ਸੁਣੋ, ਜੇ ਜੇ ਸ਼ਰਾਬ ਦੀ ਬੋਤਲ ਨਾ ਬਾਈ ਚਾਂਸ ਆਪਣੇ ਘਰੋਂ ਨਿਕਲਦੀ ਵੀ, ਜਾਂ ਤਾਂ ਨਿਕਲਣੀ ਸਵਿਫਟ ਚੋਂ ਜਾਂ ਨਿਕਲਣੀ ਸਫਾ- ਸਫਾਰੀ ਚੋਂ, ਅਹ
ਇਹ ਨਹੀਂ ਰੱਖੀ ਆ, ਮੈਂ ਤਾਂ ਪਹਿਲਾਂ ਵੇਖ ਲਈ ਫੜ ਕੇ ਸਾਰੀ।
ਇਹ ਚ ਥੋੜੀ ਨਾ ਨਿਕਲਣਾ, ਇਹ ਚ ਤਾਂ ਬੰਦ ਹੀ ਨਹੀਂ ਤੁੱਗ ਗੱਗੂ ਰੱਖਣ ਦੀ।
ਸਕਾਰਪੀਓ ਚੋਂ, ਇਹਦੇ ਚੋਂ ਤਾਂ ਨਿਕਲ ਹੀ ਨਹੀਂ ਸਕਦੀ, ਬੰਦ ਹੀ ਨਹੀਂ।
ਮੇਰੀ ਕਿਵੇਂ ਸੈਂਸ ਬਣੂ ਇਹ ਚ ਰੱਖਣ ਦੀ?
ਹਾਂ, ਇਹ ਤਾਂ ਰੱਖਦਾ ਹੀ ਨਹੀਂ ਇਹਦੇ ਚ। ਜਾਂ ਤਾਂ ਸਕਾਰਪੀਓ ਚੋਂ ਨਿਕਲਣੀ ਸੀ ਤੇ ਜਾਂ ਫਿਰ ਨਿਕਲਣੀ ਸਵਿਫਟ ਚੋਂ, ਕਿਉਂਕਿ ਇਹ ਤੋਂ ਪਤਾ।
ਐਡਾ ਤਾਂ ਹੈ ਨਹੀਂ, ਹੁਣ ਸਾਰਿਆਂ ਨੂੰ ਪਤਾ ਤੂੰ ਪੀਂਦਾ ਖਾਂਦਾ ਨਹੀਂ, ਤੇਰੇ ਤੇ ਦਾਰੂ ਦਾ ਇਲਜ਼ਾਮ ਥੋੜੀ ਨਾ ਸਿੱਧਾ ਠੋਕ ਦੂੰ ਮੈਂ।
ਹਾਂ ਹਾਂ,
ਤੇ ਹੋਰ ਕੀ ਕਹਿਣ ਦਾ ਮਤਲਬ?
ਇਹ ਗੱਡੀ ਸਹੁਰੇ ਕੌਣ ਲੈ ਗਿਆ ਸੀ?
ਪਰ ਮੈਨੂੰ ਇਹ ਗੱਲ ਦੱਸ, ਤੇ ਫਿਰ ਉੱਥੇ ਵੀ ਆਹ ਬ੍ਰਾਂਡ ਥੋੜੀ ਨਾ ਚੱਲਣ ਦਿਆ, ਉੱਥੇ ਤਾਂ ਅਸੀਂ ਪੀਤੀ ਦੂਜੀ ਆ।
ਸਹੁਰੇ ਕੌਣ ਲੈ ਗਿਆ ਸੀ ਗੱਡੀ? ਇਹ ਘਰੋਂ ਚੱਕ ਕੇ ਲੈ ਗਿਆ ਹੋਊਗੀ, ਪਤਾ ਉਹਨਾਂ ਨੇ ਪਿਆਉਣੀ ਹੋਵੇ।
ਹਾਂ, ਇਹ ਆਪੇ ਤਾਂ ਕਹਿੰਦਾ
ਤੇ ਜੇ ਘਰੋਂ ਚੱਕ ਕੇ ਲਗਿਆ ਹੁੰਦਾ ਫਿਰ ਖਾਲੀ ਮੋੜਨਾ।
ਤੇ ਆਪੇ ਤਾਂ ਕਹਿੰਦਾ ਮੈਂ ਚੱਕ ਕੇ ਲਗਿਆ ਵਾਂ।
ਐ ਨਹੀਂ ਚੱਕ ਕੇ ਲਗਿਆ, ਆਪੇ ਤਾਂ ਕਹਿੰਦਾ ਹੈ ਜਿਹੜੇ ਪੀਣ ਵਾਲੇ ਉਹਨਾਂ ਨੂੰ ਰਾਹ ਲੱਭ ਜਾਂਦਾ, ਇਹਨਾਂ ਨੂੰ ਉਹਨੇ ਦਿੱਤੀ ਨਹੀਂ, ਉਹਨਾਂ ਨੇ ਦਿੱਤੀ ਨਹੀਂ ਹੋਣੀ ਤੇ ਇਹਨੇ ਆਪਦੀ ਰੱਖ ਲਈ ਹੋਣੀ ਵੀ ਮੈਂ ਲਾ ਲੂੰਗਾ ਪੈਗ ਵਿੱਚ।
ਮੇਰੀ ਗੱਲ ਸੁਣ ਪਹਿਲਾਂ, ਇੱਕ ਇੱਕ ਮੇਰੀ ਗੱਲ ਸੁਣ, ਸਿਆਣੀ ਬਣ। ਉਹ ਬੋਤਲ ਫੜੀ ਆਪਦੇ ਹੱਥ ਕਰੀ, ਉਹ ਅੱਧੀ ਤੋਂ ਵੱਧ ਬੋਤਲ ਆ। ਤੇ ਜੇ ਨੂੰ ਲੱਗਦਾ ਕਿ ਜੇ ਮੈਂ ਆਪਦੇ ਕੋਲ ਬੋਤਲ ਲੈ ਕੇ ਜਾਵਾਂ ਤੇ ਮੈਂ ਅੱਧੀ ਤੋਂ ਬੋਤਲ ਵੱਧ ਮੋੜ ਜਾਵਾਂ।
ਤੇ ਤੂੰ ਇੰਨੀ ਕੀ ਪੀਤੀ ਹੋਣੀ ਆ। ਐ ਬਚ ਜਾਂਦੀ ਹੋਣੀ ਹੈ, ਬਚ
ਡੋਲ ਗਿਆ ਹੋਏਗਾ।
ਇਹ ਇੱਕ ਅੱਧੇ ਇੱਕ ਅੱਧੇ ਪੈਗ ਨਾਲ
ਜਾਂਦੀ ਹੋਣੀ। ਹੂੰ।
ਕੀ ਪਤਾ ਪੇਟ ਕੋਈ ਚੱਕੀ ਫਿਰਦਾ ਹੋਵੇ ਨਾਲ ਤੇ ਕਦੀ ਇੱਧਰ ਰਹਿ ਗਈ ਹੋਵੇ।
ਪੇਟੀ ਨਾ ਪੇਟੀ ਤੇ ਫਿਰ ਇੱਧਰ ਪੇਟੀ ਆਈ ਨਾ ਆਈ ਹੈ। ਪੇਟੀ ਤਾਂ ਉਹਨਾਂ ਦੋ ਗੱਡੀਆਂ ਚੋਂ ਨੀ ਕਦੇ ਨਿਕਲੀ, ਇਹਨਾਂ ਚੋਂ ਕਿੱਧਰੋਂ ਨਿਕਲ।
ਇਹ ਕੰਮ ਤੇਰੇ ਹੀ ਸੀ।
ਆਪਾਂ ਤਾਂ ਨਹੀਂ ਰੱਖੀ ਗਈ, ਇਹਨੇ ਇਹਨੇ ਰੱਖੀ, ਇਹਨੇ ਲਗਿਆ ਹੋਣਾ
ਆਪਣਾ ਕੋਈ
ਕੰਮ ਇੰਨੇ ਹੀ ਆ, ਮੰਨ
ਨਾਲ।
ਹੱਕ ਨਹੀਂ ਬਈ ਦਾਰੂ ਦਾ।
ਜਾ ਕਿਹਾ ਮੰਨ ਜਾ।
ਐਵੇਂ ਆ ਤੂੰ ਆ ਗੱਡੀ 'ਚ।
ਇਹਦੇ ਨਾਲ ਮੈਂ ਤੇ ਮੈਂ ਸੌ ਪਰਸੈਂਟ ਕਹਿ ਸਕਦਾ ਪੀਣ ਵਾਲੇ ਹੋਊ ਕੋਈ ਨਾ ਕੋਈ।
ਕਿਸੇ ਨੇ ਪੀਤੀ ਨਹੀਂ,
ਤੇ ਕਿਹੜਾ ਸੀ ਪੀਣ ਵਾਲਾ ਉਹਦੇ ਨਾਲ?
ਕਿਸੇ ਨੇ ਲੈ ਕੇ
ਕਿਸੇ ਨੇ ਪੀਤੀ ਨਹੀਂ।
ਸਿਆਣੇ ਬਿਆਣੇ ਦਾ ਬੰਦੇ ਉਹਦੇ ਨਾਲ
ਪੋਲੇ ਜੇ ਪੈਗ ਲੈ
ਹੋਰ
ਗਏ।
ਖੁੱਲੀ ਆ।
ਕੋਈ ਤੇ ਚਿੱਟੇ
ਖੁੱਲੀ ਆ ਬੋਤਲ ਵੀ ਵੇਖ ਲੈ।
ਉਹਦੇ ਨਾਲ ਤਾਂ ਕੋਈ ਉਹਦੇ ਨਾਲ ਤਾਂ ਕੋਈ ਉਹੋ ਜਿਹਾ ਹੈ ਹੀ ਨਹੀਂ ਸੀ।
ਦੇਖ, ਐਡੀ ਪੱਗ ਦੀ ਤੇ ਚਿੱਟਿਆਂ ਦੀ ਕਦਰ ਕਰਨੀ ਆ, ਆਪਾਂ ਦਾਰੂ ਦੇ ਨੇੜ ਦੀ ਨੰਗੀ ਦਾ ਕਦਰ ਸਟੈਂਡਰਡ ਦੇਖ ਤੂੰ ਸਾਡਾ।
ਦਾਰੂ ਦੀ ਬੋਤਲ ਕਿੰਨੇ ਰੱਖੀ ਤੇ ਫਿਰ ਆਹ ਕਿਵੇਂ ਆਈ ਗੱਡੀ ਚੋਂ? ਗੱਲ ਤਾਂ ਇਹਦੀ ਆ,
ਇਹ ਦੱਸ ਆ ਵੇਖ ਕਿਵੇਂ ਦੇ ਲੋਕ।
ਇਹਨੂੰ ਸੁੰਘ ਲਓ, ਇਹਨੇ ਪੀ ਕੇ ਤਾਂ ਨੀ ਵਿੱਚ ਰੱਖ।
ਗੱਲ ਤਾਂ ਇਹਦੀ ਆ, ਗੱਡੀ 'ਚ ਕਿਵੇਂ ਆਈ?
ਤੂੰ ਹੀ ਰੱਖੀ ਭਰਾਵਾ, ਤੇ ਆਪਣੇ ਘਰੋਂ ਦਾਰੂ ਆਈ, ਤੂੰ ਸਹੁੰ ਖਾ ਕੇ ਦੱਸ ਦੇ।
ਮੈਂ ਤਾਂ ਰੱਖੀ
ਆ ਮੈਂ ਤਾਂ ਵੇਖ ਕੇ ਗ- ਬੋਤਲ ਫੜ ਕੇ ਹੀ ਪਤਾ ਲੱਗ ਗਿਆ ਘਰ
ਤੇ ਮੈਂ
ਮੈਂ ਤੈਨੂੰ ਦੱਸ ਦਿੰਦਾ
ਦੀ ਆ ਆਪਣੇ।
ਰੱਖੀ ਨਹੀਂ, ਮੈਂ ਰੱਖੀ ਨੀ।
ਆਪਣੇ ਘਰ ਵਾਲੀ ਹੋਈ ਆ।
ਤੇ ਤੂੰ ਆਪਣੇ ਘਰ ਆਪਣੇ ਘਰ ਵਾਲੀ ਨੂੰ ਕੀ ਮਤਲਬ ਹੋਇਆ?
ਇਹ ਬ੍ਰਾਂਡ ਕਿਹੜਾ ਮੈਂ?
ਆ ਵੇ, for sale on Punjab only,
ਘਰੇ ਬਣਾਈ ਕਿੱਡੀ ਮੈਨੂਫੈਕਚਰਿੰਗ ਕਰਦੀ ਰਹੀ ਤੂੰ ਹੈ। ਨੇ ਉਹ ਤਾਂ ਪੰਜਾਬ ਫੋਰ ਸੇਲ ਓਨਲੀ
ਆਪਣੇ ਘਰ ਵਾਲੀ ਆ ਇਹ ਬੋਤਲ।
Nurpur only ਲਿਖਿਆ ਹੋਇਆ ਉੱਤੇ।
ਹੋਊਗੀ, ਪੰਜਾਬ ਦੀ ਖਰੀਦੀ। ਇਹ ਕਿਸੇ ਨੇ ਬਰਨਾਲੇ ਬਰਨੋਲੇ ਖਰੀਦੀ ਹੋਏ ਤੇ ਪੰਜਾਬ 'ਚ ਹੀ ਆਉਣਾ, ਬਰਨਾਲਾ ਵੀ ਤੇ ਕਿਹੜਾ ਬਾਹਰ ਆ Mansa. Punjab for sale only ਆਉਣਾ।
ਉਹ ਮੈਨੂਫੈਕਚਰਿੰਗ ਵੇਖ ਲੈਣਾ ਕਰਾਂ ਦੀ ਇਹਦੀ
ਮੈਨੂਫੈਕਚਰਿੰਗ ਕਦੋਂ ਦੀ ਹੋਣੀ? ਮੈਨੂਫੈਕਚਰਿੰਗ ਦਾ ਭਰਾਵਾ ਬਣਾ ਕੇ ਤੇ ਅਗਲੇ ਰੱਖ ਦਿੰਦੇ ਠੇਕਿਆਂ ਤੇ।
ਨਾਲੇ ਜਿੰਨੇ ਅਗਲੇ ਨੇ ਦਿੱਤੀ ਉਹਨੇ ਸਾਰੇ ਅੰਦਰ ਵਾੜ ਕੇ ਸਾਹ ਲੈਣਾ ਸੀ।
ਹੈ। ਆ ਵੇਖੀ, ਤੀਹ ਤੀਹ ਦਸ ਚੌਵੀ ਅਮਨ ਦੇ ਵਿਆਹ ਵਾਲੀਆਂ।
ਆ
ਮੇਰੇ ਵਿਆਹ ਦੀਆਂ ਵਿਆਹ ਦੀ।
ਅਮਨ ਦਾ ਵਿਆਹ ਕਦੋਂ ਹੋਇਆ? ਪੱਚੀ ਚ ਫਰਵਰੀ ਚ, ਜਨਵਰੀ ਜਨਵਰੀ ਚ ਹੋਇਆ ਹਲੇ ਤੇ
ਚੌਵੀ ਜੋ ਹੋਇਆ, ਪੱਚੀ ਦਾ ਚੱਲਣ ਦਿਆ।
ਪੱਚੀ ਚ
ਮੇਰਾ ਤਾਂ ਅਜੇ
ਤਿੰਨ ਕੁ ਦਿਨ ਹੋਇਆ
ਫਰਵਰੀ ਚ ਹੋਇਆ ਵਿਆਹ।
ਫਰਵਰੀ ਚ ਹੋਇਆ ਵਿਆਹ।
ਆ ਆ ਵੇ, ਆ ਵੇ, ਫਿਰ ਚੌਵੀ ਵਾਲੀ ਨਾ ਦਸ ਦਸ ਦੀ ਆ ਸਕਦੀ ਦੋ ਮਹੀਨੇ ਪਹਿਲਾਂ ਦੀ।
ਵਿਆਹ ਹੋਇਆ ਫਰਵਰੀ ਚ, ਪੱਚੀ ਚ, ਫਿਰ ਚੌਵੀ ਦੀ ਮੈਨੂਫੈਕਚਰਿੰਗ ਕਿਵੇਂ ਆ ਗਈ? ਲੈ ਤੇ ਫਿਰ ਇਹ ਤਾਂ ਸਾਲ ਪੁਰਾਣੀ ਵੀ ਆਈ ਸਕਦੀ, ਕਿੱਡੀ ਗੱਲ
ਹੁਣ ਦੋ ਸਾਲ ਪੁਰਾਣੀ ਦਾਰੂ ਬਸ ਕਰਿਆ ਕਰ। ਇਹ ਹੁਣ ਫੜੇ ਗਏ ਨਾ,
ਪਰ ਮੈਂ
ਐ ਨੀ, ਇਹ
ਤੂੰ ਰੱਖ ਉੱਥੇ।
ਪਤਾ ਕੀ ਨਿੱਕੇ ਸੈਂਸ ਇਹ ਵੀ ਬਣਦੀ, ਜਿੰਨੇ ਅਗਲੇ ਨੇ ਲਈ ਸੀ ਨਾ, ਉਹਨੇ ਜੇ ਉਹਦੇ ਵਿੱਚ ਨਹੀਂ ਸੀ ਰੱਖਣੀ, ਅਗਲੇ ਨੇ ਆਪਦੇ ਪਰਦੇ ਨਾਲ ਲੈ ਜਾਣੀ ਸੀ ਜਾਂ ਸਾਰੀ ਮੁਕਾ ਕੇ ਸਾਹ ਲੈਣਾ
ਸੈਂਸ ਕੋਈ ਨਹੀਂ ਬਣਦੀ ਤੇਰੀ ਗੱਲ ਦੀ ਵੀਰ।
ਐਦਾਂ ਮੈਂ ਹੈ ਨਹੀਂ, ਮੈਂ ਕਿਹਨੂੰ ਪੱਲੇ ਹੁੰਦਾ
ਸੀ।
ਉਹ ਕਿਸੇ ਨੇ ਦੋ ਲਾ ਕੇ ਹਿੱਲ ਗਿਆ ਹੋਣਾ, ਪੋ ਚੇਤਾ ਭੁੱਲ ਗਿਆ।
ਲੈ ਦੋ ਲਾ ਕੇ ਹਿੱਲ ਜੂ ਤੇ
ਐਡਾ ਵੀ ਗੱਡੀ 'ਚ ਕੰਮ ਕੱਢੇ ਨਹੀਂ
ਆਹੋ,
ਬਸ।
ਓਏ ਉਹਨੂੰ ਦੋ ਦੋ ਤਿੰਨ ਸੌ ਰੁਪਇਆ ਜਿਹੜਾ ਬਣਦਾ ਉਹਦਾ, ਉਹਨੇ ਜਾਣਾ ਵੇਖੀ ਜਾਂਦਾ।
ਚੇਤਾ ਭੁੱਲ ਗਿਆ ਨੇ। ਉਹ ਕਦੋਂ ਦਾ ਵਿਚਾਰਾ ਆਪਣੇ ਵੱਲ ਵੇਖੀ ਜਾਂਦਾ ਵੀ ਇਹਨਾਂ ਦਾ ਕਾਰੀਕ੍ਰਮ ਮੁੱਕੇਗਾ ਫੇਰ ਹੀ
ਤੇ ਉਹਨੇ ਟਾਈਮ ਨਹੀਂ ਤੁਰ ਜਾਣਾ, ਇਹ ਛੇ ਤਾਂ ਵੱਜੇ ਨਹੀਂਗੇ।
ਮੁੜ ਕੇ ਹੀ ਆਉਣਾ ਵਾ ਕਿ ਗੇੜਾ ਕੱਢਣ ਜਾਣਾ।
ਮੁੜ ਕੇ ਆਉਣਾ ਗੇੜਾ ਲਾ ਕੇ।
ਗੇੜਾ ਕੱਢਣ ਨੂੰ ਕੀ ਹੈ, ਬਾਹਰ ਵੀ ਜਾ ਕੇ ਗੇੜਾ ਨਿਕਲ ਸਕਦਾ, ਹੁਣ ਦੋ ਮਾਰੇ ਤੇ ਹੱਥ ਲਾ ਲੈ।
ਜਾ ਤੂੰ ਗਲਾਸ ਲਿਆ, ਤੈਨੂੰ ਗੇੜਾ ਕਢਾਈਏ। ਆ ਚਾਹ ਵਾਲਾ ਗਲਾਸ ਲਿਆ, ਤੇਰਾ ਗੇੜਾ ਕਢਾਈਏ।
ਆ ਪਾਈਏ ਤੈਨੂੰ ਨੀਟ ਹੀ ਪਾਲਾ
ਲੈ ਨਾ ਉਹ ਸੱਚੀ ਤੇ
ਉਹਨੇ ਕੰਮ ਨਹੀਂ ਕਰਨਾ ਹੈਗਾ।
ਨਹੀਂ, ਰਹਿਣ ਦੇ।
ਪਾਲਾ ਪਾਲਾ ਘੁੱਟ ਕੇ
ਜਾਣ ਲੱਗੇ ਲੈ ਜੀ ਇੱਕ ਗਲਾਸ
ਜਾਣ ਲੱਗੇ ਜਾ, ਸੇਵਾ ਹੋ ਗਈ ਅੱਜ।
ਜਾਣ ਲੱਗੇ ਵੀ ਹੁਣ ਨਹੀਂ।
ਜਾਂ ਗੱਗੂ ਲਿਆਇਆ ਹੀ ਅੱਜ ਵਿਆਹ ਵਾਲੇ ਘਰੋਂ।
ਫੜ, ਵਿਆਹ ਵਾਲੇ ਘਰੋਂ ਲੈ ਆਇਆ।
ਓ ਯਾਰ
ਅਮਨ ਜਾ।
ਹੁਣ ਦੱਸ।
ਮੇਰੇ ਹਿਸਾਬ ਨਾਲ।
ਟੱਬਰ ਨੂੰ ਵੀ ਟੈਨਸ਼ਨ ਹੀ ਪੈ ਜਾਂਦੀ ਵੀ ਲੈ ਦੱਸ ਵੀ ਕਿੱਧਰ ਲਈ ਜਾਂਦਾ ਬੋਤਲ ਵੀ ਦੱਸ। ਮੈਂ ਤਾਂ ਕਿਹਾ ਬਲੌਗ ਹੁਣ ਬਲੌਗ ਤਾਂ ਕਾਹਦਾ ਬਈ, prank ਸੀ। ਪਰ ਮੈਂ ਤੁਹਾਨੂੰ ਇੱਕ ਵਾਰੀ ਦੱਸ ਦਿੰਦਾ, ਗੱਗੂ ਛੱਛੋ ਪੰਜੇ ਪੈ ਗਿਆ ਵੀ ਵਾਹ ਜੇ ਆਈ ਦੀ ਆਈ ਕਿੱਥੋਂ ਬੋਤਲ। ਦਿਮਾਗ ਇਹ ਹੀ ਹਾਸਾ ਮਖੌਲ ਹੁੰਦਾ। ਮੁੱਕੀ ਠੋਗੀ ਗੱਗੂ ਦੇ ਹੁਣ, ਗੱਗੂ ਦੇ ਨਹੀਂ ਜੁਵੀ ਦੇ ਠੋਗੀ, ਜੁਵੀ ਗੂੰਜ ਗਈ ਨਾ ਆਵਾਜ਼। ਆਓ ਮੇਰਾ ਤਾਂ ਅੱਪ ਹੈ, ਮੇਰਾ ਤਾਂ ਅੱਪ ਹੈ। ਅਪ ਡਾਊਨ ਵਾਲੀ ਕੁੰਡੀ ਜਿੰਨਾ ਜਿਨ੍ਹਾਂ ਨੇ ਪਾਈ ਹੋਈ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇ ਵਲੌਗ ਵਧੀਆ ਲੱਗਿਆ ਤੇ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੱਪ ਲਿਓ।
ਕੋਸ਼ਿਸ਼ ਸੀ ਮੋਟੇ ਨੇ, ਕੋਸ਼ਿਸ਼ ਸੀ ਮੋਟੇ ਦਾ prank ਕਰਨਾ ਫਲਾਪ ਹੋ ਗਿਆ।
ਫਲੌਪ ਨਹੀਂ ਹੋਇਆ, ਵਧੀਆ ਆਈਗਾ। ਮੰਮੀ ਹੁਣੀ ਤਾਂ ਸ਼ੱਕੋ ਚੱਕੀ ਹੋ ਗਿਆ ਜੱਕੋ ਤੱਕੀ ਚ ਵੀ ਬੋਤਲ ਕਿੱਥੋਂ ਆ ਗਈ। ਚਲੋ ਮਿਲਦੇ ਹਾਂ ਨੈਕਸਟ ਵਲੌਗ ਚ। ਬਾਏ ਬਾਏ, ਟਾਟਾ, ਅਲਵਿਦਾ।